ਤਸਵੀਰਾਂ ਤੁਸੀਂ ਵੇਖ ਰਹੇ ਹੋ, ਦੱਸ ਦਈਏ ਕਿ ਬੱਸ ਅੱਡੇ ਦੀਆਂ ਨੇ। ਜੇ ਕਿਸੇ ਕੋਲ ਇਸ ਦਾ ਨਕਸ਼ਾ ਪਿਆ ਹੋਵੇ, ਜਿਸ ਵੀ ਨਕਸ਼ੇ ਅਧੀਨ ਇਹ ਬਣਿਆ ਹੋਵੇਗਾ, ਇਹ ਇਮਾਰਤਾਂ ਬਣੀਆਂ ਹੋਣਗੀਆਂ, ਜੇ ਬੱਸ ਅੱਡਾ ਬਣਿਆ ਹੋਵੇਗਾ, ਤਾਂ ਅਸੀਂ ਬੇਨਤੀ ਕਰਦੇ ਹਾਂ ਕਿ ਮਿਹਰਬਾਨੀ ਕਰਕੇ ਨਕਸ਼ਾ ਜਿਹੜਾ ਪ੍ਰੋਵਾਈਡ ਕੀਤਾ ਜਾਵੇ। ਔਰ ਨਕਸ਼ਾ ਹੋ ਸਕਦਾ ਕਿ ਇਹ ਨਾ ਮਿਲੇ, ਕਿਉਂਕਿ ਜਿੱਦਾਂ ਦਾ ਇਹ ਬੱਸ ਸਟੈਂਡ ਬਣਿਆ ਵਾ, ਜਿੰਨੀ ਵੱਡੀ ਇਹਦੀ ਖੂਬਸੂਰਤੀ ਹੈ, ਤਾਂ ਇੰਜ ਲੱਗਦਾ ਹੈ ਕਿ ਜਿਵੇਂ ਬਾਹਰਲੇ ਦੇਸ਼ ਤੋਂ ਇਹ ਨਕਸ਼ਾ ਆਇਆ ਹੋਵੇਗਾ। ਹੁਣ ਤੁਸੀਂ ਤਸਵੀਰਾਂ ਵੇਖ ਰਹੇ ਹੋ ਬੱਸ ਅੱਡੇ ਦੀਆਂ, ਦੀਨਾਨਗਰ ਦੀਆਂ। ਤਾਂ ਜੇ ਇਸ ਦੀ ਤੁਸੀਂ ਬਿਲਡਿੰਗ ਦੀ ਜਾਂ ਇਮਾਰਤ ਦੀ ਜਾਂ ਇਸ ਦੀ ਟੌਰ ਦੀ ਗੱਲ ਕਰਦੇ ਹੋ, ਤਾਂ ਸਿਰਫ ਨੀਂਹ ਪੱਥਰ ਤੁਹਾਨੂੰ ਇੱਥੇ ਮਿਲ ਸਕਦੇ ਆ, ਲੇਕਿਨ ਬਿਲਡਿੰਗਾਂ ਨਹੀਂ ਮਿਲ ਸਕਦੀਆਂ। ਹੁਣ ਹਾਲਾਤ ਲਗਾਤਾਰ ਇਹੀ ਬਣਦੇ ਜਾ ਰਹੇ ਆ। 17 ਸਾਲਾਂ ਤੋਂ ਦੇਸ਼ ਆਜ਼ਾਦ ਹੋਏ ਨੂੰ ਲਗਾਤਾਰ ਇੱਕ ਹੀ ਸਰਕਾਰ ਨੇ ਬੜਾ ਲੰਬਾ ਸਮਾਂ ਇੱਥੇ ਰਾਜ ਕੀਤਾ। ਦੀਨਾਨਗਰ ਦੇ ਵਿੱਚ ਦੱਸ ਦਈਏ ਵੀ ਪਿਛਲੀਆਂ ਸਰਕਾਰਾਂ ਨੇ ਲੰਬਾ ਸਮਾਂ ਰਾਜ ਕੀਤਾ। ਤਾਂ ਹੁਣ ਜੇ ਬਦਲਾਅ ਵਾਲੇ ਕਹਿੰਦੇ ਅਸੀਂ ਰੰਗ ਵਿਖਾਉਣਾ, ਤਾਂ ਰੰਗ ਉਹ ਵੀ ਨਹੀਂ ਵਿਖਾ ਰਹੇ। ਤਾਂ ਬੱਸ ਅੱਡੇ ਦੇ ਨੀਂਹ ਪੱਥਰ ਜਿਹੜੇ ਆ, ਹਰ ਸਰਕਾਰ ਵੱਲੋਂ ਵੱਖ-ਵੱਖ ਰੱਖੇ ਜਾਂਦੇ ਆ। ਤਾਂ ਅੱਜ ਨੀਂਹ ਪੱਥਰ ਜਿਹੜੇ ਇੱਥੇ ਪਏ ਮਿਲ ਸਕਦੇ ਆ, ਲੇਕਿਨ ਦੀਨਾਨਗਰ ਦੀ ਜੇ ਤੁਸੀਂ ਹਾਲਾਤ ਕਹਿੰਦੇ ਹੋ ਕਿ ਕੋਈ ਹਾਲਾਤ ਹੈ ਬੱਸ ਅੱਡੇ ਦੀ ਜਾਂ ਲੋਕਾਂ ਦੇ ਬਹਿਣ ਨੂੰ, ਜਿਵੇਂ ਗਰਮੀਆਂ ਚੱਲ ਰਹੀਆਂ ਨੇ, ਤਾਂ ਬੱਚਿਆਂ ਨੂੰ ਜਾਂ ਹੋਰ ਪਰਿਵਾਰਾਂ ਨੂੰ ਇੱਥੇ ਬਹਿਣਾ ਪੈ ਜਾਏ, ਤਾਂ ਦੱਸ ਦਈਏ ਕਿ ਟੀਨ ਦੀ ਇੱਕ ਛੱਤ ਪਾਈ ਆ, ਜਿਸ ਦੇ ਉੱਤੇ ਲੋਹੇ ਦੀਆਂ ਟੀਨਾਂ ਨੇ, ਜਿਸ ਦੇ ਅੰਦਰ ਪਹਿਲਾਂ ਹੀ ਗਰਮੀ ਆ, ਤਾਂ ਜੋ ਸੁਵਿਧਾ ਚਾਹੀਦੀਆਂ ਸੀ ਉਹ ਨਹੀਂ ਮਿਲ ਰਹੀਆਂ। ਪਾਣੀ ਦਾ ਜੋ ਆ ਪ੍ਰੋਪਰ ਪ੍ਰਬੰਧ ਨਹੀਂ ਆ, ਬਾਥਰੂਮ ਬਿਲਕੁਲ ਗੰਦੇ ਆ ਔਰ ਆਮ ਜਨਤਾ ਵਾਸਤੇ ਮੰਦੜਾ ਇਹ ਹਾਲ ਹੈ। ਔਰ ਦੱਸ ਦਈਏ ਕਿ ਜਦੋਂ ਅਸੀਂ ਦੀਨਾਨਗਰ ਵਿੱਚ ਐਂਟਰ ਹੁੰਦੇ ਆ, ਤਾਂ ਹਰ ਬੰਦੇ ਨੂੰ ਇੱਕ ਆਸ ਹੁੰਦੀ ਹੈ ਕਿ ਦੀਨਾਨਗਰ ਬੱਸ ਅੱਡੇ ਦੇ ਉੱਤੇ ਪਹੁੰਚਣਾ ਹੈ। ਤਾਂ ਜੇ ਕੋਈ ਦੀਨਾਨਗਰ ਬੱਸ ਅੱਡੇ ਉੱਤੇ ਪਹੁੰਚਦਾ, ਕੋਈ ਰਿਸ਼ਤੇਦਾਰੀ ਆਉਂਦੀ ਹੈ ਜਾਂ ਕੁਝ ਹੁੰਦਾ, ਤਾਂ ਉਸ ਨੂੰ ਕਿਹੜਾ ਸਟੇਸ਼ਨ ਦੱਸਿਆ ਜਾਵੇ ਕਿ ਕਿਹੜੇ ਅੱਡੇ ਉੱਤੇ, ਕਿਹੜੇ ਸਟੈਂਡ ਦੇ ਉੱਤੇ ਖੜ੍ਹੇ ਹੋਣਾ ਹੈ। ਖੜ੍ਹੇ ਹੋਣ ਵੇਲੇ ਵੀ ਪਰੇਸ਼ਾਨੀ ਆਉਂਦੀ ਹੈ। ਜੇ ਬਾਰਿਸ਼ਾਂ ਹੋਣ ਤਾਂ ਫਿਰ ਉਤੋਂ ਹੀ ਵੱਧ ਦਿੱਕਤਾਂ, ਤੇ ਜੇ ਧੁੱਪ ਦੀ ਗੱਲ ਕਰੀਏ ਤਾਂ ਗਰਮੀ ਵੀ ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਦਿੱਕਤਾਂ ਵਾਲਾ ਇਹ ਬੱਸ ਅੱਡਾ ਹੈ। ਔਰ ਲਗਾਤਾਰ ਇਹੀ ਪ੍ਰਪੋਜ਼ਲਾਂ ਚੱਲਦੀਆਂ ਕਿ ਇਸ ਨੂੰ ਨਵਾਂ ਬਣਾਇਆ ਜਾਏਗਾ, ਇਸ ਨੂੰ ਰੈਨੋਵੇਟ ਕੀਤਾ ਜਾਵੇਗਾ, ਲੇਕਿਨ ਕਦੋਂ ਕੀਤਾ ਜਾਵੇਗਾ? ਹੁਣ ਬਦਲਾਅ ਵਾਲੀ ਸਰਕਾਰ ਦਾ ਰੰਗ ਵੀ ਵੇਖਣ ਨੂੰ ਨਹੀਂ ਮਿਲਿਆ, ਤਾਂ 17 ਸਾਲਾਂ ਵਾਲੀਆਂ ਨੇ ਵੀ ਗੋਡੇ ਜਿਹੜੇ ਆ ਉਹ ਲਵਾ ਦਿੱਤੇ। ਇੱਕ ਵਾਰ ਲੋਕਾਂ ਨੂੰ ਦੱਸ ਦਿੱਤਾ ਕਿ ਅਸੀਂ ਸਿਰਫ ਨੀਂਹ ਪੱਥਰ ਹੀ ਰੱਖ ਸਕਦੇ ਹਾਂ, ਅਸੀਂ ਕੰਮ ਨਹੀਂ ਕਰ ਸਕਦੇ। ਹੁਣ ਨੀਂਹ ਪੱਥਰ ਵੀ ਪਿਛਲੀਆਂ ਕਈ ਸਰਕਾਰਾਂ ਨੇ ਰੱਖੇ, ਤਾਂ ਜੇ ਬਦਲਾਅ ਵਾਲਿਆਂ ਨੂੰ ਬੇਨਤੀ ਕਰਦੇ ਹਾਂ ਕਿ ਤੁਸੀਂ ਵੀ ਕੋਈ ਰੱਖਣਾ ਤੇ ਰੱਖ ਸਕਦੇ ਹੋ, ਕਿਤੇ ਤੁਹਾਡਾ ਨਾ ਟਾਈਮ ਲੰਘ ਜਾਵੇ ਨੀਂਹ ਪੱਥਰ ਰੱਖਣ ਦਾ। ਤਾਂ ਇਹ ਵੀਡੀਓ ਨੂੰ ਤੁਸੀਂ ਕਿਵੇਂ ਵੇਖਦੇ ਹੋ, ਤਾਂ ਇਸ ਨੂੰ ਕਮੈਂਟ ਜ਼ਰੂਰ ਕਰਿਓ ਔਰ ਸ਼ੇਅਰ ਜ਼ਰੂਰ ਕਰਿਓ। ਧੰਨਵਾਦ।